ਕਿੰਨੇ ਟਾਈਮ ਤੇ ਮਿਲਦਾ ਸੀ? ਡੀਏ ਸਾਡਾ ਰੋਲ ਦਿੱਤਾ ਗਿਆ। ਉਹਨਾਂ ਨੇ ਤਾਂ ਵੇਖਿਆ ਹੀ ਨਹੀਂ ਕਿ ਪੇ ਕਮਿਸ਼ਨ ਦਾ ਲੱਖਾਂ ਲੱਖਾਂ ਰੁਪਈਆ ਏਰੀਅਰ ਇਕੱਠਾ ਮਿਲਦਾ ਸੀ ਔਰ ਮੁਲਾਜ਼ਮ ਕੋਈ ਆਪਣਾ ਘਰ ਬਣਾਉਂਦਾ ਸੀ, ਕੋਈ ਪਲਾਟ ਲੈਂਦਾ ਸੀ। ਪੇ ਕਮਿਸ਼ਨ ਦਾ ਏਰੀਅਰ ਸਾਡਾ ਰੋਲ ਦਿੱਤਾ ਗਿਆ ਔਰ ਉਹਨਾਂ ਦਾ ਬੁਢਾਪਾ ਵੀ ਰੋਲ ਦਿੱਤਾ ਗਿਆ। ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਜਿਹੜੀ ਸਾਨੂੰ ਪੁਰਾਣੇ ਬੰਦਿਆਂ ਨੂੰ ਮਿਲਦੀ ਹੈ, ਉਹ ਨਵੇਂ ਸਾਡੇ ਜਵਾਕਾਂ ਨੂੰ ਉਹ ਵੀ ਨਹੀਂ ਮਿਲਦੀ। ਅਜੇ ਗੱਲ ਇੱਥੇ ਮੁੱਕੀ ਨਹੀਂ ਸੀ, ਇਹ ਹਮਲੇ ਰੁਕੇ ਨਹੀਂ। ਇਸ ਪਰਕਾਲ ਦੇ ਸਮੇਂ 'ਚ ਡਰ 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 ਕੇ ਨੌਕਰੀ ਕਰੇ ਔਰ ਇਹ ਡਰ ਦਾ ਭਾ ਉਹਨੂੰ ਆਉਣ ਵਾਲੇ ਸਮੇਂ 'ਚ ਸਦਾ ਰਹੇ, ਕਿਉਂਕਿ ਮਨੁੱਖ ਦਾ ਸੁਭਾਅ ਜਿਹੜਾ ਇੱਕ ਵਾਰ ਅਦਾਰੇ ਚ ਆਉਣ ਤੇ ਬਣ ਜਾਂਦਾ ਹੈ, ਉਹ ਸਾਰੀ ਉਮਰ ਉਵੇਂ ਹੀ ਰਹਿੰਦਾ ਹੈ। ਸਾਨੂੰ ਇਸ ਮਿੱਥ ਨੂੰ ਤੋੜਨਾ ਪਏਗਾ। ਕਿੰਨੇ ਹਮਲੇ ਜਰਾਂਗੇ ਅਸੀਂ? ਕਦੇ ਤੇ ਸਾਨੂੰ ਉੱਠਣਾ ਹੀ ਪਏਗਾ। ਸਭ ਤੋਂ ਪਹਿਲਾ ਕੰਮ, 20-21 ਸਾਲ ਸਾਡੀ ਭਰਤੀ ਨਹੀਂ ਹੋਈ, ਸਾਡੀ ਜਵਾਨੀ ਰੁਲ ਗਈ। ਉਸ ਤੋਂ ਬਾਅਦ ਜੇ ਭਰਤੀ ਹੋਏ ਤਾਂ 3 ਸਾਲ ਪਰਕਾਲ ਦਾ ਸਮਾਂ ਲੱਗ ਗਿਆ। ਇੱਥੇ ਹੀ ਗੱਲ ਨਹੀਂ ਰੁਕੀ। ਉਹਨਾਂ ਜਵਾਕਾਂ ਨੇ ਤਾਂ ਵੇਖਿਆ ਹੀ ਨਹੀਂ ਕਿ ਡੀਏ ਕਿੰਨੇ ਟਾਈਮ ਤੇ ਮਿਲਦਾ ਸੀ। ਡੀਏ ਸਾਡਾ ਰੋਲ ਦਿੱਤਾ ਗਿਆ। ਉਹਨਾਂ ਨੇ ਤਾਂ ਵੇਖਿਆ ਹੀ ਨਹੀਂ ਕਿ ਪੇ ਕਮਿਸ਼ਨ ਦਾ ਲੱਖਾਂ ਲੱਖਾਂ ਰੁਪਈਆ ਏਰੀਅਰ ਇਕੱਠਾ ਮਿਲਦਾ ਸੀ ਔਰ ਮੁਲਾਜ਼ਮ ਕੋਈ ਆਪਣਾ ਘਰ ਬਣਾਉਂਦਾ ਸੀ, ਕੋਈ ਪਲਾਟ ਲੈਂਦਾ ਸੀ। ਪੇ ਕਮਿਸ਼ਨ ਦਾ ਏਰੀਅਰ ਸਾਡਾ ਰੋਲ ਦਿੱਤਾ ਗਿਆ ਔਰ ਉਹਨਾਂ ਦਾ ਬੁਢਾਪਾ ਵੀ ਰੋਲ ਦਿੱਤਾ ਗਿਆ। ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਜਿਹੜੀ ਸਾਨੂੰ ਪੁਰਾਣੇ ਬੰਦਿਆਂ ਨੂੰ ਮਿਲਦੀ ਹੈ, ਉਹ ਨਵੇਂ ਸਾਡੇ ਜਵਾਕਾਂ ਨੂੰ ਉਹ ਵੀ ਨਹੀਂ ਮਿਲਦੀ। ਅਜੇ ਗੱਲ ਇੱਥੇ ਮੁੱਕੀ ਨਹੀਂ ਸੀ, ਇਹ ਹਮਲੇ ਰੁਕੇ ਨਹੀਂ ਸੀ, ਤੇ ਉਹਨਾਂ ਨੇ ਬਿਜਲੀ ਬੋਰਡ ਨੂੰ ਵੇਚਣ ਦਾ ਤਹੱਈਆ ਕਰ ਲਿਆ। ਜਰਾ ਸੋਚ ਕੇ ਤਾਂ ਦੇਖਿਓ, 10 ਮਿੰਟ ਕਿਤੇ ਸੋਚੋ ਤਾਂ ਸਹੀ, ਇਕੱਲੇ ਬੈਠ ਕੇ ਦਿਮਾਗ। ਇਹ ਮਸਲੇ ਨੇ ਔਰ ਉਹਨਾਂ ਮਸਲਿਆਂ ਦੇ ਹੱਲ ਦੇ ਲਈ ਜੋ ਲੜਾਈ ਸਾਨੂੰ ਲੜਨੀ ਪੈਣੀ ਹੈ, ਉਹਦੇ ਵਿੱਚ ਜਦ ਤੱਕ ਸਾਡਾ ਨੌਜਵਾਨ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਸ਼ਾਮਲ ਨਹੀਂ ਹੋਏਗਾ, ਤਾਂ ਅਸੀਂ ਇਹ ਲੜਾਈ ਜਿੱਤ ਨਹੀਂ ਸਕਾਂਗੇ। 15-16 ਸਾਲਾਂ ਦੀ ਲਗਾਤਾਰ ਜਿਹੜਾ ਸਾਡਾ ਭਰਤੀ ਦਾ ਗੈਪ ਹੈ, ਉਹਨੇ ਸਾਡੇ ਇਸ ਜਥੇਬੰਦਕ ਢਾਂਚੇ ਦੇ ਉੱਤੇ ਅਸਰ ਪਾਇਆ ਹੈ। ਉਸ ਤੋਂ ਬਾਅਦ ਸਭ ਤੋਂ